ਕਸਮ ਪੇਤਾ ਸ੍ਰੀ ਗੁਰੂ ਗੋਬੀ ਸਿੰਘ ਜਿਹਦੇ ਛੋਟੇ ਸਾਹਿਬ ਜਾਦੇ ਆ ਪਾਪਾ ਜੋਰਾਵਰ ਸਿੰਘ ਪਾਪਾ ਫਤੇ ਸਿੰਘ ਜਗਤ ਮਾਤਾ ਗੁਜਰੀ ਜੀ ਦੀ ਉਦੁੱਤੀ ਤੇ ਲਸਾਨੀ ਸ਼ਹਾਦਤ ਨੂੰ ਸਮਰਪਤ ਗੁਰਦੁਆਰਾ ਸ੍ਰੀ ਫਤੇਗੜ ਸਾਹਿਬ ਤੋਂ ਅਰੰਭ ਹੋਇਆ ਬਿਸ਼ਾਲ ਨਗਰ ਕੀਰਤਨ ਆਪਣੇ ਅਗਲੇ ਪੜਾਵਲ ਵੱਧਾ ਜਾ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਤੁਸੀਂ ਦੇਖ ਸਕਦੇ ਹੋ ਹੱਥ ਜੋੜ ਕੇ ਹੱਥਾਂ ਦੇ ਵਿੱਚ ਫੁੱਲ ਫੜ ਕੇ ਪਾਲਕੀ ਸਾਹਿਬ ਦਾ ਇੰਤਜ਼ਾਰ ਕਰ ਰਹੀਆਂ ਹਨ ਸਤਨਾਮ ਸ੍ਰੀ ਵਾਹਿਗੁਰੂ ਜੀ ਦੇ ਜਾਪ ਹੋ ਰਹੇ ਹਨ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਵੱਲੋਂ ਗਤਕੇ ਤੇ ਦਿਲਕਸ਼ ਜੋਹਰ ਵੀ ਦਿਖਾਏ ਜਾ ਰਹੇ ਹਨ ਤੇ ਹੋਰ ਸੰਸਥਾਵਾਂ ਵੱਖ-ਵੱਖ ਸੰਸਥਾਵਾਂ ਵੱਲੋਂ ਵੀ ਸਰਕਤ ਕੀਤੀ ਜਾ ਰਹੀ ਹੈ। ਇਹ ਨਗਰ ਕੀਰਤਨ ਵਿੱਚ ਦੇਖੋ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਵੱਲੋਂ ਗਤਕੇ ਤੇ ਦਿਲਕਸ਼ ਜੋਹਰ ਦਿਖਾਏ ਜਾ ਰਹੇ ਹਨ। ਸਤਨਾਮ ਸ਼੍ਰੀ ਵਾਹਿਗੁਰੂ ਜਿਹਦੇ ਨਾਮ ਦੇ ਜਾਪ ਕੀਤੇ ਜਾ ਰਹੇ ਹਨ ਤੇ ਵੱਡੀ ਗਿਣਤੀ ਵਿੱਚ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਗੱਤਕੇ ਖੇਡ ਰਹੀਆਂ ਹਨ ਅਤੇ ਨਾਲ ਹੀ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਸਕੂਲਾਂ ਦੇ ਜੋ ਵਿਦਿਆਰਥੀ ਨੇ ਸ਼ਾਮਲ ਹੋ ਰਹੇ ਨੇ ਤੇ ਭਾਈ ਹਰਪਾਲ ਸਿੰਘ ਹੈਡ ਗ੍ਰੰਥੀ ਗੁਰਦੁਆਸਤਿਰ ਫਤੇਗੜ ਸੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਨਗਰ ਕੀਰਤਨ ਨਿਰਾਈ ਜਜ਼ਬਾਤਾਂ ਦਾ ਹਾਰੜ ਹੈ ਭਾਵਨਾਵਾਂ ਦਾ ਸਲਾਬ ਹੈ ਬੜੀ ਸ਼ਰਧਾ ਨਾਲ ਅਕੀਦਤ ਨਾਲ ਬੜੀ ਭਾਵਨਾ ਨਾਲ ਸਾਰੇ ਗੁਰਸਿੱਖ ਸ਼ਾਮਲ ਹੋ ਰਹੇ ਆ ਔਰ ਇਹ ਭਾਵਨਾਵਾਂ ਬੜੇ ਚੰਗੇ ਨਤੀਜੇ ਪੰਜਾਬ ਦੇ ਮਾਹੌਲ ਵਿੱਚ ਲਿਆਉਣ ਗਿਆ ਨੌਜਵਾਨੀ ਦਾ ਜਾਗਣਾ ਇਹਨਾਂ ਜਜ਼ਬਾਤਾਂ ਦੇ ਨਾਲ ਅੱਗੇ ਵਧਣਾ ਸੋ ਇਹ ਜੋੜਨਾ ਹੀ ਮਕਸਦ ਸੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਸਾਰਾ ਪੰਥ ਜੁੜ ਰਿਹਾ ਨੌਜਵਾਨੀ ਚ ਜਜ਼ਬਾ ਜੋਸ਼ ਹੈ ਬੜੇ ਅਦਬ ਨਾਲ ਜੋਤੀ ਸੁਖ ਸਾਹਿਬ ਲਈ ਰਵਾਨਾ ਹੋਇਆ ਨਗਰ ਕੀਰਤਨ ਉਹ ਕੌਮ ਦਾ ਇੱਕੋ ਇੱਕ ਨਗਰ ਕੀਰਤਨ ਹੈ ਜਿਹੜਾ ਇਸ ਫੀਲਿੰਗ ਨਾਲ ਚੱਲਦਾ ਹੈ ਕਿ ਜਿਸ ਤਰ੍ਹਾਂ ਅਸੀਂ ਕਿਸੇ ਵਿਵਾਨ ਦੇ ਨਾਲ ਚੱਲ ਰਹੇ ਹੁੰਦੇ ਆ ਜਬ ਜੀ ਸਾਹਿਬ ਪੜ ਕੇ ਨਗਰ ਕੀਰਤਨ ਆਰੰਭ ਹੋਇਆ ਸੋਇਲਾ ਪੜ ਕੇ ਨਗਰ ਕੀਰਤਨ ਦੀ ਅਰਦਾਸ ਹੋਏਗੀ ਔਰ ਫਿਰ ਇਹ ਸ਼ੀਧੀ ਜੋੜ ਮਿਲਦੀ ਸੰਪੂਰਨਤਾ ਹੋਏਗੀ ਹੁਣ ਕਿੰਨੇ ਵਜੇ ਆਪਣਾ ਸਮਾਪਤ ਹੋਏਗਾ ਕੋਸ਼ਿਸ਼ ਹੈ ਜੀ 1:30 ਵਜੇ ਤੱਕ ਜਿਹੜੀ ਸਮਾਪਤੀ ਹੋਣੀ ਸੋ ਨਗਰ ਕੀਰਤਨ ਦੇ ਵਿੱਚ ਬੱਧੀ ਗੀਤੀ ਵਿੱਚ ਸੰਗਤ ਸ਼ਮੂਲੀਅਤ ਕਰ ਰਹੀ ਆ ਗੁਰੂ ਰਸ ਕੀਰਤਨ ਦਲ ਰਿਆ ਕੀਰਤਨ ਚੱਲ ਰਹੇ ਨੇ ਸ਼ਬਦ ਕੀਰਤਨ ਚੱਲ ਰਹੇ ਨੇ ਤੇ ਨਾਲ ਸੰਗਤਾਂ ਸਰਦਾਂ ਪੂਰਵਕ ਨਮਨ ਹੋ ਰਹੀਆਂ ਹਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਹਿਬ ਜਾਦਿਆਂ ਨੂੰ ਨੀਹਾਂ ਵਿੱਚ ਚਣਿਆ ਜਾ ਰਿਹਾ ਹੈ ਸ਼ਬਦ ਭਾਵਪੂਰਤ ਭਰੇ ਹਨ ਨੂੰ ਵਿਅਕਸਤ ਨਹੀਂ ਕੀਤੇ ਜਾ ਰਹੇ ਤੇ ਨਗਰ ਕੀਰਤਨ ਦੇ ਵਿੱਚ ਵੱਡੀ ਗਿਣਤੀ ਵਿੱਚ ਪਿਛਲੇ 3 ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਗਵਾਈ ਵਿੱਚ ਚੱਲ ਰਿਹਾ ਮਾਤਾ ਗੁਜਰੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਵਲੰਟਰੀਆਂ ਦੇ ਰੂਪ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ ਗੱਲਬਾਤ ਕਰਦੇ ਹਾਂ ਕਾਲਜ ਦੇ ਪ੍ਰਿੰਸੀਪਲ ਡਾਕਟਰ ਲਖਵੀਰ ਸਿੰਘ ਨਾਲ ਤੇ ਆਜੀ ਪ੍ਰਿੰਸੀਪਲ ਕਿਸ ਤਰ੍ਹਾਂ ਦੇਖਦੇ ਹੋ ਅੱਜ ਨਗਰ ਕੀਰਤਨ ਦੀ ਆਰੰਭਤਾ ਜੀ ਵੱਡੀ ਗਿਣਤੀ ਵਿੱਚ ਸੰਗਤ ਵੀ ਪਹੁੰਚੀ ਹੈ ਤੇ ਮਾਤਾ ਗੁਜਰੀ ਕਾਲਜ ਵੱਲੋਂ ਵੀ ਵਿਸ਼ੇਸ਼ ਚੋਕਤਾਨਾ ਕੀਤਾ ਹੈ ਮਾਤਾ ਗੁਜਰੀ ਦੇ ਕਾਲ ਫਰੇਗਰ ਸਾਹਿਬ ਹਰ ਸਾਲ ਇਸੇ ਤਰੀਕੇ ਨਾਲ ਉਤਸ਼ਾਹ ਨਾਲ ਹਿੱਸਾ ਲੈਂਦਾ ਸਾਰੇ ਪ੍ਰੋਗਰਾਮਾਂ 'ਚ ਅੱਜ ਸੰਗਤਾਂ ਦਾ ਠਾਠਾ ਮਾਰਦਾ ਜਿਹੜਾ ਹੈਗਾ ਇਕੱਠ ਆ ਮੀ ਪੈ ਗਿਆ ਇਸ ਵੇਲੇ باوجود ਵੀ ਸੰਗਤਾਂ ਵੱਡੀ ਮਾਤਰਾ ਦੇ ਵੱਡੀ ਗਿਣਤੀ ਦੇ ਵਿੱਚ ਇਸ ਨਗਰ ਕੀਰਤ ਦਾ ਹਿੱਸਾ ਬਣ ਰਿਹਾ ਹੈ ਕਿਉਂਕਿ ਬਹੁਤ ਮਹਾਨ ਹੈ ਜਿਹੜਾ ਹੈਗਾ ਸਾਡਾ ਨਗਰ ਕੀਰਤਨਾ ਜਿਹਦੇ ਵਿੱਚ ਬਹੁਤ ਹੀ ਵੱਡੀ ਜਿਹੜੀ ਹੈਗੀ ਆ ਉਹ ਸ਼ਹਾਦਤ ਹੋਈ ਆ ਛੋਟੇ ਸਾਹਿਬ ਜਿਆਦੇ ਤੇ ਮਾਤਾ ਗੁਜਰੀ ਜੀ ਦੀ ਉਸ ਸ਼ਹਾਦਤ ਨੂੰ ਸਜਦਾ ਕਰਨ ਵਾਸਤੇ ਅੱਜ ਸੰਗਤ ਲਖਾਨਿਤ ਦਾ ਦਾਦੇ ਵਿੱਚ ਪਹੁੰਚੀ ਆ ਅਸੀਂ ਮਾਤਾ ਵੀਰ ਜੀ ਕਾਲ ਫਤਿਹਗੜ੍ਹ ਸਾਹਿਬ ਦਾ ਸਾਰਾ ਸਟਾਫ ਅਤੇ ਸਾਰੇ ਵਿਦਿਆਰਥੀ ਇਸ ਨਗਰ ਕੀ ਤਲਵੰਡੀ ਕੇ ਸਾਹ ਲੈ ਰਹੇ ਹਾਂ ਤੇ ਪਿਛਲੇ 3 ਦਿਨਾਂ ਤੋਂ ਲਗਾਤਾਰ ਸੇਵਾ ਦੇ ਕਾਰਜਾਂ 'ਚ ਲੱਗੇ ਹੋਏ ਆ ਤੋ ਬਿਲਕੁਲ ਪਿਛਲੇ 3 ਦਿਨਾਂ ਤੋਂ ਵਿਦਿਆਰਥੀਆਂ ਵੱਲੋਂ ਵੱਖ-ਵੱਖ ਇਵੈਂਟਸ ਚਾਹੇ ਉਹ ਖੂਨਦਾਨ ਕੈਂਪ ਹੋਣ ਹੋਣ ਲੰਗਰਾਂ ਦੇ ਆਯੋਜਨ ਕੀਤੇ ਜਾਂ ਤਾਂ ਮਾਤਾ ਗੁਜਰੀ ਦੇ ਕਾਲਜ ਵੱਲੋਂ ਵੱਡੇ ਪੱਧਰ ਤੇ ਸ਼ਿਰਕਤ ਕੀਤੀ ਜਾ ਰਹੀ ਹੈ ਸੇਵਾ ਦੇ ਕਰਦਾਂ ਵਿੱਚ ਯੋਗਦਾਨ ਪਾਇਆ ਜਾ ਰਿਹਾ ਤੇ ਅੱਜ ਸੰਗਤਾਂ ਦਾ ਜੋ ਸਲਾਬ ਹੈ ਮੂੰਹੋਂ ਬੋਲਦਾ ਦਿਖ ਰਿਹਾ ਹੈ ਤਸਵੀਰਾਂ ਦਿਖ ਰਹੀਆਂ ਹਨ ਸੰਗਤਾਂ ਕਿਸ ਤਰ੍ਹਾਂ ਨਮਨ ਅੱਖ ਦੇ ਨਾਲ ਬਾਬੂ ਕੋ ਦਿਖ ਰਹੀਆਂ ਹਨ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸਤਨਾਮ ਸ਼੍ਰੀ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰ ਰਹੀਆਂ ਹਨ ਬਲਕਿ ਸਾਬਦ ਦਾ ਇੰਤਜ਼ਾਰ ਕਰ ਰਹੀਆਂ ਹਨ ਤੇ ਇੱਥੇ ਦੱਸਣਾ ਬੰਦਾ ਹੈ ਕਿ ਗੁਰਦੁਆਰਾ ਸ੍ਰੀ ਠੰਡਾ ਬੁਰਜ ਸਾਹਿਬ ਜਿੱਥੇ ਮੁਗਲ ਹਕੂਮਤ ਵੱਲੋਂ ਛੋਟੇ ਸਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ 3 ਦਿਨ ਪੋਹ ਦੀਆਂ ਠੰਡ ਠਾਰ ਰਾਤਾਂ ਦੇ ਵਿੱਚ ਕੈਦ ਰੱਖਿਆ ਗਿਆ ਸੀ ਤੇ 13 ਪੋਹ ਨੂੰ ਸ਼ਹੀਦਿਸ ਕਰ ਦਿੱਤਾ ਗਿਆ ਸੀ ਸਾਬਜਾਦਿਆਂ ਨੂੰ ਤੇ ਉਸਾਂ ਉਹਨਾਂ ਦੀ ਯਾਦ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਅੱਜ ਇਹ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ ਤੇ ਹਰ ਸਾਲ ਸਜਾਇਆ ਜਾਂਦਾ ਹੈ 13 ਪਉ ਨੂੰ ਵਿਸ਼ਾਲ ਨਗਰ ਕੀਰਤਨ ਨਿਕਲਦਾ ਹੈ ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਸਕੂਲਾਂ ਦੇ ਵਿਦਿਆਰਥੀ ਸਿੰਘ ਸੁਭਾਵਾਂ ਅਤੇ ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਸ਼ਮੂਲੀਦਤ ਕੀਤੀ ਜਾਂਦੀ ਹੈ ਤੇ ਨਾਲ ਹੀ ਅੱਜ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਨ ਦੀ ਲੋੜ ਹੈ ਬਾਬਾ ਮੋਤੀराम ਮਹਾਰਾਜੀ ਜਿਨ੍ਹਾਂ ਨੇ ਠੰਡੇ ਪੁਰਜ ਵਿੱਚ ਕੈਦ ਸਹਬਜ਼ਾਦਿਆਂ ਅਤੇ ਮਾਤਾ ਜੀ ਨੂੰ ਗਰਮ ਦੁੱਧ ਬੁਲਾਉਣ ਦੀ ਸੇਵਾ ਕੀਤੀ ਸੀ ਤੇ ਉਸ ਸੇਵਾ ਬਦਲੇ ਹੀ ਉਹਨਾਂ ਨੂੰ ਪਰਿਵਾਰ ਸਮੇਤ ਕੋਲੂ ਵਿੱਚ ਪੂਪੀਰ ਦਿੱਤਾ ਗਿਆ ਸੀ ਕਿਉਂਕਿ ਇਸ ਸੰਬੰਧ ਵਿੱਚ ਜਦੋਂ ਸਹਬਜ਼ਾਦਿਆਂ ਨੂੰ ਦੁੱਧ ਪਲਾਉਣ ਬਾਰੇ ਸਰਹੰਦ ਦੇ ਸੂਬਾ ਅਭਜੀਤ ਖਾਨ ਨੂੰ ਪਤਾ ਲੱਗਦਾ ਕਿ ਬਾਬਾ ਮੋਤੀराम ਮਹਿਰਾ ਵੱਲੋਂ ਉਹਨਾਂ ਦੇ ਹੁਕਮ ਦਰੂਲੀ ਕੀਤੀ ਗਈ ਹੈ ਤੇ ਦੁੱਧ ਪਲਾਇਆ ਗਿਆ ਹੈ ਇਸ ਲਈ ਉਹਨਾਂ ਨੂੰ ਜਦੋਂ ਦੁਆਰਾ ਕੈਦਰੀ ਵਿੱਚ ਬਾਬਾ ਮੋਤੀराम ਮਹਿਰਾ ਨੂੰ ਬੁਲਾਇਆ ਜਾਂਦਾ ਤਾਂ ਉਹਨਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ ਨਾ ਮੁਕਰਨ ਕਰਕੇ ਕਬੂਲ ਕਰ ਲਿਆ ਗਿਆ ਤੇ ਇਸ ਕਰਕੇ ਉਹਨਾਂ ਨੂੰ ਵੀ ਪਰਿਵਾਰ ਸਮੇਤ ਕੋਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਸੰਗਤ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਵੀ ਯਾਦ ਕਰ ਰਹੀ ਹੈ ਦੀਵਾਨ ਟੋਡਰਮਲ ਜਿਨ੍ਹਾਂ ਵੱਲੋਂ ਗੁਰਦੁਆਰਾ ਸ੍ਰੀ ਜੋਤੀਸਰੂਪ ਸਾਹਿਬ ਵਿਖੇ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਜਗਾ ਖਰੀਦੀ ਸੀ ਤੇ ਮਾਤਾ ਜੀ ਦਾ ਅਤੇ ਸਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਉਹਨਾਂ ਦਾ ਸੰਸਕਾਰ ਕੀਤਾ ਸੀ ਤੇ ਉੱਥੇ ਹੀ ਇਹ ਨਗਰ ਕੀਰਤਨ ਪਹੁੰਚੇਗਾ ਤੇ ਉੱਥੇ ਪਹੁੰਚ ਕੇ ਇਹ ਨਗਰ ਕੀਰਤਨ ਦੀ ਸਮਾਪਤਾ ਹੋਵੇਗੀ ਤੇ ਸਿੰਘ ਸਾਹਿਬ ਗਿਆਨੀ ਹਰਪ ਸਿੰਘ ਰਘਵੀਰ ਸਿੰਘ ਜੀ ਬੋਮ ਦੇ ਨਾਮ ਆਪਣਾ ਸੁਦੇਸ਼ ਜਾਰੀ ਕਰਨਗੇ ਕੁਝ ਸੰਗਤਾਂ ਵੀ ਨੇ ਸੰਗਤਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਜੀ ਭਾਈ ਜੀ ਕਿੱਥੋਂ ਆਏ ਜੀ ਮਾਛੇਵੜਾ ਸਾਹਿਬ ਤੋਂ ਜੀ ਹਰ ਸਾਲ ਆਉਂਦੇ ਹਾਂ ਹਰ ਸਾਲ ਆਉਂਦੇ ਹਾਂ ਜੀ ਬਹੁਤ ਵਧੀਆ ਬਾਲਕੇ ਜੀ ਬਹੁਤ ਕਿਰਪਾ ਜੀ ਗੁਰੂ ਦਸ਼ਮੇਸ਼ ਜੀ ਬ来ੀ ਬਹੁਤ ਕਿਰਪਾ ਜੀ ਬਹੁਤ ਕਿਰਪਾ ਹਰ ਇੱਕ ਸਾਲ ਆਉਂਦੇ ਆ ਜੀ ਤੋਂ ਸੰਗਤਾਂ ਹਰ ਇੱਕ ਸਾਲ ਇਹ ਨਗਰ ਕੀਰਤਨ ਦੇ ਵੀ ਸ਼ਾਮੂਲਿਤ ਕਰਦੇ ਆ ਅੱਜ ਭਾਈ ਸਾਹਿਬ ਇਸ ਤਰ੍ਹਾਂ ਦੇਖਦੇ ਹੋ ਤੁਸੀਂ ਬੜੀ ਕੀਤੀ ਵੀ ਸੰਗਤਾਂ ਪਹੁੰਚੇ ਹੋ ਜਾਣ ਸੰਗਤਾਂ ਵੱਲੋਂ ਬੜੀ ਸ਼ਰਧਾ ਦੇ ਨਾਲ ਨਗਰ ਕੀਰਤਨ ਦੇ ਵੀ ਸ਼ਾਮੂਲਿਤ ਕੀਤੇ ਜਾ ਰਹੀ ਹੈ ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਹਨ ਤੇ ਫੁੱਲਾਂ ਦੀ ਵਰਗਾ ਪਾਰਕੀ ਸਾਹਿਬ ਤੇ ਕੀਤੀ ਜਾਣੀ ਹੈ ਤੇ ਇਸ ਨਗਰ ਕੀਰਤਨ ਵਿੱਚ ਸਕੂਲੀ ਬੱਚੇ ਕਾਲਜਾਂ ਦੇ ਵਿਦਿਆਰਥੀ ਵੱਖ-ਵੱਖ ਸੇਵਾ ਸੁਸਾਇਟੀਆਂ ਗੱਤਕਾ ਪਾਰਟੀਆਂ ਤੇ ਗੁਰੂ ਜੀਆਂ ਲਾਡਲੀਆਂ ਫੌਜਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ ਤੇ ਗੱਤਕੇ ਦੇ ਦਿਲਕਸ਼ ਜੋਹਰ ਦਿਖਾਏ ਜਾ ਰਹੇ ਹਨ ਤੇ ਇਸ ਦੇ ਨਾਲ ਹੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਤੇ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਅਤੇ ਸੁਰੱਖਿਆ ਦੇ ਪ੍ਰਬੰਧ ਤਾਂ ਵੀ ਪ੍ਰਬੰਧ ਦੇ ਦੇਖ ਨੂੰ ਮਿਲ ਰਿਹਾ ਨੇ ਤੇ ਸ਼੍ਰੋਮਣੀ ਗੁਰਦੁਆਰਾ ਪਰਵਤ ਕਮੇਟੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਲੰਗਰਾਂ ਦਾ ਆਯੋਜਨ ਕੀਤਾ ਗਿਆ ਹੈ ਸੰਗਤਾਂ ਦੇ ਠਹਿਰਨ ਲਈ ਰਹਿائشਾਂ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਸੰਗਤਾਂ ਨੂੰ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਪੇਸ਼ ਨਾ ਆਵੇ ਵੱਡਾ ਲੱਖਾਂ ਦਾ ਇਕੱਠ ਹੁੰਦਾ ਹੈ ਤੇ ਇਹਨਾਂ ਇਕੱਠਾਂ ਦੇ ਵਿੱਚ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚਦੀਆਂ ਹਨ ਤੁਸੀਂ ਦੇਖ ਸਕਦੇ ਹੋ ਅੱਜ ਸਿੱਧੀ ਜੋੜ ਮਿਲਦਾ ਤੀਸਰਾ ਦਿਨ ਹੈ ਤੇ ਤੀਸਰੇ ਦਿਨ ਸੰਗਤਾਂ ਕਿਸ ਤਰ੍ਹਾਂ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ ਸੜਕਾਂ ਦੀ ਸੇਵਾਦਾਰਾਂ ਵੱਲੋਂ ਸਫਾਈ ਕੀਤੀ ਜਾ ਰਹੀ ਹੈ ਆਪਣੇ ਵੱਲੋਂ ਹਰੇਕ ਵਿਅਕਤੀ ਜਿੰਨਾ ਹੋ ਸਕੇ ਉਹਨਾਂ ਯੋਗਦਾਨ ਅਦਾ ਕਰ ਰਿਹਾ ਹੈ ਪੰਥ ਦੀ ਜੀਤ ਦੇ ਜਕਾਰੇ ਲੱਗ ਰਹੇ ਹਨ ਭਾਵੇਂ ਅੱਜ ਸ਼ਹੀਦੀ ਨਗਰ ਕੀਰਤਨ ਦਾ ਅੰਤਿਮ ਦਿਨ ਹੈ ਤੇ ਪਾਗ ਸੰਗਤਾਂ ਇਸੇ ਤਰ੍ਹਾਂ ਪਿਛਲੇ ਲਗਭਗ 15 ਦਿਨਾਂ ਤੋਂ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਨਤਮਸਤਕ ਹੋ ਲਈ ਪਹੁੰਚ ਰਹੀਆਂ ਹਨ ਤੇ ਸੰਗਤਾਂ ਸਤਨਾਮ ਸ਼੍ਰੀ ਵਾਹਿਗੁਰੂ ਦੇ ਨਾਮ ਦਾ ਜਾਪ ਕਰ ਰਹੀਆਂ ਹਨ ਤੇ ਹੋਰ ਸਿੰਘ ਸਹਿਬਾਨ ਵੀ ਹਾਜ਼ਰ ਨੇ ਇਸ ਨਾਲ ਗੱਲ ਕਰਦੇ ਹਾਂ ਜੀ ਬਾਬਾ ਜੀ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਜੀ ਕਰਕੇ ਤਾਂ ਜੀਗਾ ਉਹ ਬੋਲੇ ਸੋਨੇ ਇਹ ਪਾਪਾ ਪਤਾ ਸੀਗੇ ਜੀ ਨੇ ਜੰਮ ਲੈ ਕੇ ਲੈ ਗਏ ਜੀਗੇ ਬੜੇ ਦਾਨਤਾ ਲੋਏ ਮਾੜੇ ਸੱਚੇ ਪਾਸਾ ਸਾਡੇ ਵੀ ਅੱਜ ਵੀ ਅੱਜ ਵੀ ਅੱਜ ਵੀ ਤੁਹਾਨੂੰ ਦਾਨਿਆਂ ਅੱਜ ਵੀ ਸਾਗਰ ਸ਼ਰਦਾ ਦੇ ਫੁੱਲ ਚੜਾਉਣ ਵਾਸਤੇ ਆਈ ਹੋਈ ਸ਼ਾਮ ਜਦਿਆਂ ਨੂੰ ਹੈ ਜੀ ਬੜੇ ਜੋੜ ਮੇਲੇ ਲੱਗ ਰਹੇ ਨੇ ਜਿਨ੍ਹਾਂ ਕੀਤੇ ਮਾੜੇ ਕੰਮ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਉਹ ਚੀਜ਼ ਦਾਲਿਆ ਮਿਰਾਂ ਦੇ ਆਜ਼ਾਦਾਂ ਨੇ ਉਹਦੇ ਅੱਜ ਜੋੜ ਮੇਲੇ ਲੱਗਦੇ ਨੇ ਦੇਸ਼ਾਂ ਦੇਸ਼ਾਂ ਦਾ ਸੰਗਤ ਚੱਲ ਗਈ ਆ ਸਾਰੇ ਆਣੂ ਆਇਆ ਆ ਵਾਗ ਦੀ ਖਾਲਸਾ ਵਾਗ ਦੀ ਜਿੱਪੋ ਤੇ ਉਹ ਨੌਜਵਾਨਾਂ ਨੂੰ ਗੁਰਸਿੱਖੀ ਨਾਲ ਜੁੜਨ ਦੀ ਅਪੀਲ ਕੀਤੀ ਜਾ ਰਹੀ ਆ ਇਹਨਾਂ ਮਹਾਨ ਸ਼ਹੀਦਾਂ ਦੀ ਸ਼ਹਾਦਤ ਤੋਂ ਪ੍ਰੇਰਨਾ ਲੈਣ ਦੀ ਲੋੜ ਹੈ ਕਿਸ ਤਰ੍ਹਾਂ ਉਹਨਾਂ ਛੋਟੀਆਂ ਨਿੱਕੀਆਂ ਜਿੰਦਾ ਵੱਡੇ ਸਾਕੇ ਦੇ ਮਹਾਨ ਸ਼ਹੀਦਾਂ ਵੱਲੋਂ ਸ਼ਹਾਦਤਾਂ ਦਿੱਤੀਆਂ ਗਈਆਂ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨ ਦੀ ਲੋੜ ਹੈ ਤੇ ਹੋਰ ਵੱਖ-ਵੱਖ ਜੋ ਅਕਾਲ ਅਕੈਡਮੀ ਆ ਉਹਨਾਂ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ ਅਤੇ ਆਪਣੀ ਹਾਜ਼ਰੀ ਸੇਵਾ ਭਾਵਨਾ ਪ੍ਰਗਟ ਕੀਤੀ ਗਈ ਹੈ ਕੁਝ ਬੀਬੀਆਂ ਵੀ ਮੌਜੂਦ ਨੇ ਹਾਂਜੀ ਹਾਂਜੀ ਬੱਚੇ ਅਕਾਲ ਅਕੈਡਮੀ ਦੇ ਵਿਦਿਆਰਥੀ ਵੀ ਇੱਥੇ ਹਾਜ਼ਰ ਨੇ ਤੇ ਨਾਲ ਵੀ ਗੱਲ ਕਰਦੇ ਆਂ ਆਜੀ ਰਾਜੇ ਲਖਾਂ ਚੜਕੇ ਲੱਖਾਂ ਬਾਵੇਂ ਆਣ ਚੜਕੇ ਬਾਜਾ ਵਾਲੇ ਦੇ ਨੀ ਚਾਰ ਮੁਕਣੇ ਨਹੀਂ ਵੈਰੀ ਦੇ ਜ਼ੁਲਮ ਰੁਕਣੇ ਨਾ ਸਿੱਖ ਕੌਮ ਦੇ ਅਜੀਤ ਤੇ ਜੁਝਾਰ ਮੁਕਣੇ ਵੈਰੀ ਦੇ ਜ਼ੁਲਮ ਰੁਕਣੇ ਨਾ ਸਿੱਖ ਕੌਮ ਦੇ ਅਜੀਤ ਤੇ ਜੁਝਾਰ ਮੁਕਣੇ ਗੰਗੂ ਅੱਜ ਕਿਹੜਾ ਮੁਖ ਦੇ ਵਿੱਚ ਬੈਠੇ ਹੁਸ਼ਿਆਰੀਆਂ ਕਰਨ ਵਾਲੇ ਪਰ ਵੈਰੀਆਂ ਦੇ ਵੇਖ ਫਤਵੇ ਸਾਡੇ ਨਹੀਂ ਵਿਚਾਰ ਝੁਕਣੇ ਨਹੀਂ ਵੈਰੀ ਦੇ ਜ਼ੁਲਮ ਰੁਕਣੇ ਨਾ ਸਿੱਖ ਕੌਮ ਦੇ ਅਜੀਤ ਤੇ ਜੁਝਾਰ ਮੁਕਣੇ ਵੈਰੀ ਦੇ ਜ਼ੁਲਮ ਰੁਕਣੇ ਨਾ ਸਿੱਖ ਕੌਮ ਦੇ ਅਜੀਤ ਤੇ ਜੁਝਾਰ ਮੁਕਣੇ ਸੱਚ ਮੁਕਤੇ ਨਹੀਂ ਜਾਣਾ ਵਿੱਚ ਚੇ ਦੀਆਂ ਨੇ ਦਸ ਤਾਰਾਂ ਜਿਦੂਣੇ ਹੌਸਲੇ ਦੇ ਨਾਲ ਉੱਠਣਾ ਏ ਸਰਦਾਰਾਂ ਜੋਰਾ ਵਰਤੇ ਫਤੇ ਫਤੇ ਪਾਉਣਗੇ ਇਹੋ ਜੇ ਨਹੀਂ ਕਿਰਦਾਰ ਮੁਕਣੇ ਨਾਹੀ ਵੈਰੀ ਦੇ ਜ਼ੁਲਮ ਰੁਕਣੇ ਨਾ ਸਿੱਖ ਖੌਮਦ ਅਜੀਤ ਤੇ ਜੁਝਾਰ ਮੁਕਣੇ ਸਿੱਖ ਕੌਮ ਦੇ ਜੀਤ ਤੇ ਜੁਝਾਰ ਮੁਕਣੇ ਵੈਰੀ ਦੇ ਜ਼ੁਲਮ ਰੁਕਣੇ ਨਾ ਸਿੱਖ ਕੌਮ ਦੇ ਜੀਤ ਤੇ ਜੁਝਾਰ ਮੁਕਣੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਓ ਬੱਚੇ ਬੋਲੋ ਕਵਿਤਾ ਪੇਸ਼ ਕੀਤੇ ਕੀ ਹੈ ਹਾਂਜੀ ਜੀ ਤੁਸੀਂ ਕਿੱਥੋਂ ਆਨੇ ਹੋ ਜੀ ਨਗਰ ਕੀਰਤਨ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜੀ ਅਕਾਲ ਅਕੈਡਮੀ ਚੋਂ ਨਿਕਲਾਂ ਤੋਂ ਆਨੇ ਆ ਜੀ ਅਸੀਂ ਹਰ ਸਾਲ ਲੈ ਕੇ ਆਉਂਦੇ ਆ ਜੀ ਬੱਚਿਆਂ ਨੂੰ ਨਗਰ ਕੀਰਤਨ ਚ ਬੱਚੇ ਗੱਤਕਾ ਖੇਡਦੇ ਨੇ ਜੀ ਤੇ ਬੱਚੇ ਬੈਂਡ ਦੀ ਟੀਮ ਦੇ ਨਾਲ ਬੱਚੇ ਬਹੁਤ ਹੀ ਸ਼ਰਧਾ ਦੇ ਨਾਲ ਆਉਂਦੇ ਨੇ ਜੀ ਅਸੀਂ ਹਰ ਸਾਲ ਲੈ ਕੇ ਆਉਂਦੇ ਆ ਜੀ ਬੱਚੇ ਹਾਂਜੀ ਹਰ ਸਾਲ ਲੈ ਕੇ ਆਉਂਦੇ ਆ ਤੇ ਨਗਰ ਕੀਰਤਨ ਦੇ ਵਿੱਚ ਤੁਸੀਂ ਕੀ ਨੌਜਵਾਨ ਪੀੜੀ ਨੂੰ ਕਹਿਣਾ ਚਾਹੋਗੇ ਜੀ ਅਸੀਂ ਦੇਖੋ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਨੂੰ ਆਪਣੇ ਗੁਰੂਆਂ ਦੇ ਦੱਸੇ ਤੇ ਰਾਹ ਤੇ ਚੱਲਣਾ ਚਾਹੀਦਾ ਹੈ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਇਸ ਜਗ੍ਹਾ ਤੇ ਸ਼ਹੀਦੀ ਦਿੱਤੀ ਹੈ ਤਾਂ ਉਸ ਜਗ੍ਹਾ ਤੇ ਆ ਕੇ ਸਾਨੂੰ ਇਹ ਤਾਂ ਜ਼ਰੂਰ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਆਪਣੇ ਕੇਸਾਂ ਦੀ ਬੇਅਦਬੀ ਨਾ ਕਰੀਏ ਤੇ ਅਸੀਂ ਗੁਰੂ ਦੇ ਲੜ ਲੱਗੀਏ ਤੇ ਹਮੇਸ਼ਾ ਅਸੀਂ ਚੜ੍ਹਦੀ ਕਲਾ 'ਚ ਰਹੀਏ ਜੀ ਹਾਂਜੀ ਬੋਲੇ ਬੱਚਿਆਂ ਵੱਲੋਂ ਵੀ ਬੋਲੇ ਸੋਨ ਹਾਲ ਦੇ ਜਕਾਰੇ ਛੱਡੇ ਜਾ ਰਹੇ ਹਨ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ ਤੇ ਨਗਰ ਕੀਰਤਨ ਆਪਣਾ ਅਗਲੇ ਪੜਾਵਲ ਵੱਧਾ ਜਾ ਰਿਹਾ ਹੈ ਸੋ ਸਤਨਾਮ ਸ਼੍ਰੀ ਵਾਹਿਗੁਰੂ ਜਦੇ ਨਾਮ ਤੇ ਜਾਪ ਕੀਤੇ ਜਾ ਰਹੇ ਹਨ ਵੱਡੀ ਗਿਣਤੀ ਵਿੱਚ ਸੰਗਤਾਂ ਅੱਗੇ ਵਧ ਰਹੀਆਂ ਹਨ ਸੋ ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤਾਂ ਦਾ ਸਲਾਬ ਦੇਖਣ ਨੂੰ ਮਿਲ ਰਿਹਾ ਹੈ ਸਰਦਾ ਹਰ ਇੱਕ ਹਰ ਇੱਕ ਵਿਅਕਤੀ ਦੀ ਅੱਖੋਂ ਨਮ ਦੇਖਣ ਨੂੰ ਮਿਲ ਰਹੀ ਹੈ ਤੇ ਆਪਣੇ ਵੱਲੋਂ ਸ਼ਮੂਲ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ ਤੇ ਇਹ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਤੋਂ ਸਵੇਰੇ 9:00 ਵਜੇ ਆਰੰਭ ਹੋਇਆ ਸੀ ਤੇ ਹੁਣ ਆਪਣੇ ਸਮਾਪਤੀ ਪੜਾ ਗੁਰਦੁਆਰਾ ਸ੍ਰੀ ਜੋਤੀ ਸਰੂਪਾਲ ਪੜ ਰਿਹਾ ਹੈ ਤੇ ਰਸਤਾ ਰਸਤੇ ਦੇ ਵਿੱਚ ਸੰਗਤਾਂ ਵੱਲੋਂ ਸੜਕਾਂ ਦੇ ਦੋਵੇਂ ਪਾਸੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸ ਤਰ੍ਹਾਂ ਸਰਦਾ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ ਤੇ ਹਰੇਕ ਵਿਅਕਤੀ ਦੀ ਅੱਖ ਨਮਕ ਦੇਖਣ ਨੂੰ ਮਿਲ ਰਹੀ ਹੈ ਵੱਡੀ ਗਿਣਤ ਲੱਖਾਂ ਦੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਵਿਸ਼ਾਲ ਨਗਰ ਕੀਰਤਨ ਵਿੱਚ ਸ਼ਮੂਲੀਤ ਕਰਦੀਆਂ ਹਨ ਤੇ ਇਹ ਨਗਰ ਕੀਰਤਨ ਤਕਰੀਬਨ 1 ਤੋਂ 1.5 ਵਜੇ ਦੇ ਦਰਮਿਆਨ ਗੁਰਦ੍ਰਸ਼ੀ ਜੋਤੀ ਸਰੂਪ ਪਹੁੰਚ ਕੇ ਸਮਾਪਤ ਹੋਵੇਗਾ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਕਮ ਸਿੰਘ ਵੱਲੋਂ ਸਿੱਖ ਕੌਮ ਦੇ ਨਾਂ ਸੰਦੇਸ਼ ਜਾਰੀ ਕੀਤਾ ਜਾਵੇਗਾ ਜਗਦੇਵ ਸਿੰਘ ਫਟਕਰ ਸਾਹਿਬ